ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਮੈਂ ਲਾ ਰਹੀ ਸੀਗੀ ਰੋਟੀ ਦੁਪਹਿਰ ਵਾਲੀ। ਤੇ ਦੁਪਹਿਰ ਨੂੰ ਹੁਣ ਰੋਜ਼ੇ ਰੋਟੀ ਪੱਕਦੀ ਆ ਅਤੇ ਸਵੇਰ ਨੂੰ ਘੱਟ ਲਾ ਲੈਂਦੇ ਹੁੰਦੇ ਹਾਂ, ਜਿੰਨੀਆਂ ਕੁ ਖਾਣੀਆਂ ਹੁੰਦੀਆਂ ਨੇ ਉਨੀਆਂ ਪਕਾਉਂਦੇ ਹੁੰਦੇ ਹਾਂ। ਤੇ ਫਿਰ ਹੁਣ ਆਪਾਂ ਦੁਪਹਿਰਾਂ ਲਾ ਲੈਂਦੇ ਹੁੰਦੇ ਹਾਂ। ਨਾਲੇ ਹੁਣ ਫਿਰ ਭੁੱਖ ਲੱਗਦੀ ਹੈ ਨਾ, ਦਿਨ ਵੱਡੇ ਹੋ ਗਏ, ਫਿਰ ਸ਼ਾਮ ਦੀ ਰੋਟੀ ਫਿਰ ਲੇਟ ਖਾ ਲੈਂਦੇ ਨੇ ਥੋੜ੍ਹੀ ਜਿਹੀ। ਸਾਡੇ ਇੱਦਾਂ ਵੀ ਨਾਲ ਦੀ ਨਾਲ ਪੱਕਦੀ ਰੋਟੀ ਖਾਣੀ ਹੁੰਦੀ ਹੈ, ਚਾਹੇ ਸ਼ਾਮ ਨੂੰ ਹੋਵੇ, ਚਾਹੇ ਮਤਲਬ ਸਵੇਰ ਨੂੰ ਜਾਂ ਫਿਰ ਦੁਪਹਿਰੇ। ਨਾਲ ਦੀ ਨਾਲ ਪੱਕਦੀ ਰੋਟੀ ਮੈਂ ਪਕਾਈ ਜਾਂਦੀ ਹੁੰਦੀ ਹਾਂ, ਨਾਲ ਦੀ ਨਾਲ ਖਿਲਾਈ ਜਾਂਦੀ ਹੁੰਦੀ ਹਾਂ। ਤੇ ਬਾਕੀ
ਲਓ ਜੀ, ਰੋਟੀ ਖਾਣ ਤੋਂ ਬਾਅਦ ਹੁਣ ਆਪਾਂ ਲੱਗ ਗਏ ਜਸਕਰਨ ਦਾ ਸਿਰ ਵਾਹੁਣ। ਜਸਕਰਨ ਕਹਿੰਦਾ ਵੀ ਮੰਮੀ ਮੇਰਾ ਸਿਰ ਵਾਹ ਦੇ, ਉਸ ਤੋਂ ਬਾਅਦ ਕੱਪੜੇ ਸਿਉਣ ਬੈਠੀ, ਉਸ ਤੋਂ ਬਾਅਦ ਮੈਂ ਕੱਪੜੇ ਸਿਉਂਗੀ ਹੁਣ। ਪਹਿਲਾਂ ਨਾ ਰੋਟੀਆਂ ਖਾਣੀਆਂ ਦੁਪਹਿਰ ਵਾਲੀਆਂ, ਰੋਟੀ ਖਿਲਾਉਣ ਤੋਂ ਬਾਅਦ ਹੁਣ ਇਹਦਾ ਸਿਰ ਵਾਹਾਂਗੇ। ਸਿਰ ਵਾਹ ਕੇ ਫਿਰ ਸਿਉਂਦੇ ਆਪਾਂ ਕੱਪੜੇ। ਤੇ 3 ਕੁ ਵਜੇ ਤੱਕ ਲਾਉਂਗੀ ਟਾਈਮ, ਚਾਹੇ 3:30 ਵਜੇ ਤੱਕ ਲਾ ਦਾਂ। ਤੇ ਫਿਰ ਉਸ ਤੋਂ ਬਾਅਦ ਫਿਰ ਪੱਠਾ ਉਹਦਾ ਕਰਾਂਗੇ ਟੋਪੀ ਦਾ, ਫਿਰ ਚੱਲਾਂਗੇ।
ਰੱਬਾ।
ਇਹਨੂੰ ਐਂ ਆ ਵੀ ਮੇਰੀ ਮਾਲਸ਼ ਕਰ ਦਿਓ, ਇਹਨੂੰ ਮਾਲਸ਼ ਕਰਾਉਣ ਦਾ ਬਹੁਤ ਆ ਫਿਰ ਸਾਡੇ ਚੁੰਨੀ ਗੁੱਗੀ ਮੁੱਗੀ। ਅੱਜ ਫੇਰ ਛੁੱਟੀ ਦੀ, ਇੰਨੀਆਂ ਛੁੱਟੀਆਂ ਆਉਂਦੀਆਂ ਨੇ ਇਹਨਾਂ ਨੂੰ ਜਿੱਦਾਂ ਦੀ ਇਹਨਾਂ ਦੀ ਐਡਮਿਸ਼ਨ ਹੋਈ ਆ, ਹਨਾ?
ਅੱਜ ਅੱਜ ਆ ਕੀ ਹੋਇਆ? ਆ ਕਿਵੇਂ?
ਕੁਝ ਨਹੀਂ ਹੋਇਆ ਹੈਗਾ। ਇੱਕ ਦਿਨ ਜਾਂਦੇ ਨੇ ਸਕੂਲ, ਇੱਕ ਦਿਨ ਛੁੱਟੀ, ਇੱਕ ਦਿਨ ਜਾਂਦੇ ਨੇ, ਇੱਕ ਦਿਨ ਛੁੱਟੀ। ਹੁਣ ਕੱਲ੍ਹ ਨੂੰ ਜਾਣਗੇ, ਫਿਰ ਦੋ ਛੁੱਟੀਆਂ ਵਿਸਾਖੀ ਦੇ ਆ ਜਾਣੀਆਂ, ਹਨਾ? ਅੱਜ ਛੁੱਟੀ ਸੀਗੀ, ਪਤਾ ਨਹੀਂ ਕਾਹਦੀ ਛੁੱਟੀ ਸੀ ਵੈਸੇ ਤਾਂ, ਧੰਨੇ ਭਗਤ ਦੇ ਜਨਮ ਦਿਹਾੜੇ ਦੀ, ਹਨਾ? ਉਹਦੀ ਛੁੱਟੀ ਤਾਂ ਨਹੀਂ ਹੁੰਦੀ, ਹਨਾ?
ਕੀ ਪਤਾ।
ਉਹਦਾ ਅੱਜ ਜਨਮ ਦਿਹਾੜਾ ਸੀਗਾ ਧੰਨੇ ਭਗਤ ਜੀ ਦਾ। ਆਪਣੇ ਗੁਰਦੁਆਰਾ ਸਾਹਿਬ ਅਖੰਡ ਪਾਠ ਰਖਾਏ ਹੋਏ ਸੀਗੇ, ਉਹਨਾਂ ਦਾ ਭੋਗ ਪਿਆ।
ਚੱਲ ਵਾਹ ਦੇ।
ਵਾਹ। ਇਹਨੂੰ ਮਾਲਸ਼ ਕਰਾਉਣ ਦਾ ਬਹੁਤ ਸ਼ੌਂਕ ਆ। ਕਹਿੰਦਾ ਹੁੰਦਾ ਮੰਮੀ ਮੇਰੇ ਵਾਲ ਵੱਡੇ ਹੋ ਗਏ, ਵੱਡੇ ਹੋ ਗਏ, ਦੇਖੋ ਵੱਡੇ ਹੋ ਗਏ ਵਾਲ।
ਕਿਉਂ ਸਾਨ ਹੋਣੇ ਇੰਨੇ ਵਾਲ ਕੱਢ ਕੇ।
ਬਹੁਤ ਔਖੇ ਚੂੰਡੀਆਂ ਕਰ ਕਰ ਪਾਲੇ ਨੇ ਇਹਦੇ ਵਾਲ। ਚਲੋ ਜੀ, ਸਿਰ ਵਾਹ ਦਈਏ ਇਹਦਾ, ਹੁਣ ਆਪਾਂ ਕਰ ਦਈਏ ਜੂੜਾ, ਫੇਰ ਮਿਲਦੇ ਆਂ, ਦੇਖਦੇ ਆਂ ਕਦੋਂ ਮਿਲਦੇ।
Bye bye.
ਲਓ ਜੀ, ਆਪਾਂ ਆ ਗਏ ਥੱਲੇ, ਧਾਰਾਂ ਵਗੈਰਾ ਚੋਤੀਆਂ ਤੇ ਆਪਾਂ ਨੇ ਕਣਕ ਨੂੰ ਪੱਖਾ ਲਾਉਣੇ ਵਾਲਾ ਸੀਗਾ, ਉਹ ਵੀ ਲਾਤਾ, ਫਿਰ ਉਹ ਰੱਖ ਕੇ ਆਉਣਗੇ ਕੱਲ੍ਹ ਨੂੰ ਸਾਹਿਬਪ੍ਰੀਤ ਹੋਣੀ। ਤੇ ਅੱਜ ਆਪਾਂ ਬਣਾਵਾਂਗੇ ਸਬਜ਼ੀ, ਜਿਹੜੀ ਕੁਦਰਤੀ ਸਬਜ਼ੀ ਹੁੰਦੀ ਆ ਉਹ ਬਣਾਵਾਂਗੇ। ਕੁਦਰਤ ਨੇ ਆਪਾਂ ਨੂੰ ਵਰਦਾਨ ਦਿੱਤਾ ਹੋਇਆ ਨਾ ਇੱਕ ਸਬਜ਼ੀ, ਤੇ ਹੱਡਾਂ ਪੈਰਾਂ ਲਈ ਵਧੀਆ ਹੁੰਦੀ ਆ। ਤੇ ਅੱਜ ਆਪਾਂ ਨਾ ਬਣਾਵਾਂਗੇ, ਇੱਥੇ ਖੜੀ ਆ, ਮੈਂ ਤੁਹਾਨੂੰ ਦਿਖਾਉਂਦੀ ਆ। ਵੈਸੇ ਤਾਂ ਹਰ ਜਗ੍ਹਾ ਹੋ ਜਾਂਦੀ ਹੈ ਨਾ ਉਹ, ਤੇ ਆਪਣੇ ਆਪ ਜੰਮੇ ਆਉਂਦੀ ਆ। ਤੇ ਇੱਧਰ ਰੱਖ, ਇੱਥੇ ਇੱਥੇ ਬਹਿ ਜਾ।
ਬਸ।
ਦੇਖਦੀ ਆ ਮੈਂ।
ਹਾਂ, ਆਏ ਆਪਣੀ ਕੁਦਰਤੀ ਸਬਜੀ।
ਲਓ ਜੀ, ਆਪਾਂ ਬਣਾਵਾਂਗੇ ਭੁਰਜੀ ਜਿਹੜੀ ਨਾ
ਆ ਦੇਖੋ, ਆ ਦੇਖ, ਆ ਪਨਮੋਲ ਦਿਖਾਈ।
ਹਾਂ, ਇਹ ਪਾਲਕ ਦੇ ਵਿੱਚ ਉੱਗੀ ਹੋਈ ਆ, ਭਮੋਲ ਦੇ ਪੱਤੇ ਨੇ।
ਆ ਦੇਖੋ।
ਜਿਹੜੀ ਕਾਲੀ ਹੁੰਦੀ ਹੈ ਨਾ ਭਮੋਲ, ਉਹ ਬਣਾਵਾਂਗੇ, ਬਹੁਤ ਵਧੀਆ ਹੁੰਦੀ ਆ ਇਹ। ਇੱਕ ਇਹ ਕੁਦਰਤੀ ਸਬਜ਼ੀ ਆ, ਕੁਦਰਤ ਨੇ ਦਿੱਤੀ ਹੋਈ ਆਪਾਂ ਨੂੰ ਵਰਦਾਨ। ਬਹੁਤ ਘੱਟ ਲੋਕ ਬਣਾਉਂਦੇ ਆ, ਪਰ ਸਾਡੇ ਤਾਂ ਬਣਾ ਲੈਂਦੇ ਨੇ। ਮੇਰੀ ਦਾਦੀ ਬਹੁਤ ਬਣਾਉਂਦੀ ਹੁੰਦੀ ਸੀਗੀ। ਹੱਡਾਂ ਪੈਰਾਂ ਲਈ ਬਹੁਤ ਵਧੀਆ ਹੁੰਦੀ ਹੈ ਇਹ। ਇਹ ਬਣਾਵਾਂਗੇ ਅੱਜ ਆਪਾਂ। ਸਾਫ ਸਾਫ ਜਗ੍ਹਾ, ਇਹ ਤਾਂ ਹਰ ਇੱਕ ਜਗ੍ਹਾ ਉੱਗ ਆਉਂਦੀ ਆ ਹਨਾ, ਤੇ ਆਪਣੇ ਆਪ ਉੱਗ ਆਉਂਦੀ ਆ, ਇਹਨੂੰ ਬੀਜਣ ਦੀ ਨਹੀਂ ਲੋੜ ਹੈਗੀ।
ਉਹ ਦੇਖੋ,
ਪਰ ਆਪਾਂ ਨਾ ਇੱਥੋਂ ਜਿੱਥੇ ਸਾਫ ਸਾਫ ਜਗ੍ਹਾ, ਜਿਵੇਂ ਆਪਣੇ ਪਾਲਕ 'ਚ ਖੜੀ ਆ,
ਉਹ ਉੱਥੇ ਖੜੀ ਆ ਤੇ ਉਹਦੇ ਕਿਹਦੀ ਆ?
ਉਹ ਕਣਕ 'ਚ ਵੀ ਖੜੀ ਆ,
ਹਾਂ, ਉਹ ਦੇਖੋ ਖੜੀ,
ਇੱਧਰ ਦਾ ਹਲਾ ਨਾ ਵਾਲਾ।
ਉਹ ਵੀ ਖੜੀ ਆ।
ਤੇ ਆਪਾਂ ਸਿਰਫ ਆਹ ਜਿਹੜੀ ਆਪਣੇ ਪਾਲਕ 'ਚ ਖੜੀ ਆ ਇਹੀ ਤੋੜਾਂਗੇ, ਸਾਫ ਜਗ੍ਹਾ 'ਚ ਖੜੀ ਆ। ਇਹਦੇ ਪੱਤੇ ਤੋੜ ਕੇ ਲਿਜਾਣੇ ਆ ਅੱਜ। ਹਲੇ ਬੀ ਨਹੀਂ ਪਿਆ ਹੈਗਾ, ਹਰੀ ਆ ਭਮੋਲਾ ਦੇ, ਹਰੀ
ਦਿਖਾਈ।
ਹਰੇ ਨੇ ਦਾਣੇ ਹਲੇ। ਉਹ ਲਾ ਦੇ ਇੱਥੇ ਸਟੈਂਡ ਤੇ। ਇਹਨਾਂ ਨੇ ਕਾਲੇ ਹੋ ਜਾਣਾ, ਲਾਲ ਲਾਲ ਵੀ ਹੁੰਦੀ ਹੈ, ਕਾਲੀ ਵੀ ਹੁੰਦੀ ਹੈ। ਖਾਣ ਨੂੰ ਬਹੁਤ ਵਧੀਆ ਹੁੰਦੇ ਭਮੋਲ ਇਹ, ਜਿਹੜੀਆਂ ਗਟੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨੇ ਨਾ। ਤੇ ਲਾਈ ਇੱਥੇ, ਤੂੰ ਵੀ ਆ ਜਾ, ਤੜਾ ਦੇ ਮੇਰੇ ਨਾਲ, ਲਾ ਕੇ ਆ ਜਾ। ਉੱਪਰ ਚੱਕ ਦੇ, ਇੱਥੇ ਨੇੜੇ ਕਰ, ਸੁਣੂ ਵੀ ਆਵਾਜ਼ ਮੇਰੀ।
ਹਾਂ,
ਆ ਜਾ, ਸੁਣਦੀ ਨਹੀਂ ਹੋਣੀ ਆਵਾਜ਼, ਉਰੇ ਆ ਜਾ ਨੇੜੇ।
ਬੋਲ।
ਤੇ ਆਪਾਂ ਤੋੜਦੇ ਆ, ਜਸਕਰਨ ਵੀ ਤੜਾਊਗਾ ਮੇਰੇ ਨਾਲ।
ਕਿੱਥੇ ਆ?
ਆ ਦੇ ਇੱਧਰ ਆ ਜਾ, ਪਾਲਕ ਦੇ ਵਿੱਚੋਂ ਨਾ ਜਿਹੜੇ ਬੂਟੇ ਤੋੜ ਲੈ। ਤੇ ਹਨਾ ਅੱਜ ਹਰਮੇਸ਼ ਭੈਣ ਦਾ ਮੈਸੇਜ ਕਮੈਂਟ ਆਇਆ ਸੀਗਾ, ਉਹ ਪੁੱਛਦੀ ਸੀਗੀ, ਵੈਸੇ ਤਾਂ ਮੈਂ ਉਹਨਾਂ ਨੂੰ ਦੱਸਤਾ, ਚਲੋ ਤੁਹਾਨੂੰ ਵੀ ਦੱਸ ਦਿੰਦੇ ਆ ਹਨਾ, ਤੁਸੀਂ ਵੀ ਆਪਣੀ ਫੈਮਿਲੀ ਆ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਕਈ ਵਾਰ ਤੁਹਾਡੇ ਮਨ 'ਚ ਵੀ ਸਵਾਲ ਹੁੰਦਾ ਹਨਾ। ਤੇ ਉਹ ਪੁੱਛਦੇ ਸੀਗੇ, ਕਹਿੰਦੇ ਵੀ ਜਸਕਰਨ ਤੇ ਸਹਿਜ ਕਿਹੜੇ ਸਕੂਲ 'ਚ ਪੜ੍ਹਦੇ ਨੇ? ਤੇ
ਇਹ ਗਾਰਡਨ ਬੈਠੇ।
ਇਹ ਦੋਨੋਂ ਪੜ੍ਹਦੇ ਨੇ ਜੀ। ਇਹ ਪੜ੍ਹਦਾ ਪ੍ਰਾਇਮਰੀ ਸਕੂਲ ਦੇ ਵਿੱਚ ਤੇ ਉਹ ਪੜ੍ਹਦਾ ਸੈਕੰਡਰੀ ਸਕੂਲ ਦੇ ਵਿੱਚ।
ਮੈਂ ਤੀਜੀ ਕਲਾਸ।
ਇਹ ਸੈਕਿੰਡ 'ਚ ਤੇ ਨਾ ਥਰਡ 'ਚ।
ਤੀਜੀ ਚ, ਸੈਕਿੰਡ।
ਆਹ ਡੰਡੇ ਨਾਲ ਤੋੜ, ਡੰਡੇ ਨਾਲ ਤੋੜ ਪੁੱਤ।
ਤੇ ਆਪਣੇ ਪਿੰਡੇ ਪੜ੍ਹਦੇ ਨੇ।
ਰਾਤੀ ਫੜਾ ਦਾ ਵੜ ਦੂੰ।
ਤੇ ਆਪਣੇ ਪਿੰਡ ਦੋਨੋਂ ਸਕੂਲ ਇੰਨੇ ਜ਼ਿਆਦਾ ਵਧੀਆ ਨੇ, ਬਹੁਤ ਜ਼ਿਆਦਾ ਪੜ੍ਹਾਈ ਹੁੰਦੀ ਹੈ ਇੱਥੇ, ਬਹੁਤ ਸੋਹਣੇ ਸਕੂਲ ਬਣੇ ਹੋਏ ਨੇ, ਬਿਲਡਿੰਗ ਵੀ ਬਹੁਤ ਵਧੀਆ ਤੇ ਟੀਚਰ ਵੀ ਦਿਖਾਉਂਦੀ ਹਾਂ, ਤੇ ਟੀਚਰ ਵੀ ਬਹੁਤ ਵਧੀਆ ਨੇ, ਹੈ ਨਾ।
ਸ਼ਾਇਦ ਸਕੂਲ ਦਿਖਾ ਦੇ ਮੰਮਾ।
ਇੰਨੇ ਮਤਲਬ
ਕੱਬੇ ਵੀ ਨਹੀਂ।
ਹੈ ਬਹੁਤ ਵਧੀਆ ਟੀਚਰ ਨੇ ਜਿਹੜੇ ਪੜ੍ਹਾਈ ਕਰਾਉਂਦੇ ਨੇ, ਇੰਨੇ ਪੜ੍ਹੇ ਲਿਖੇ, ਹੈ ਨਾ।
ਟਾਈ ਪੂਰੀ।
ਤੇ ਇੱਦਾਂ ਹੈ ਨਾ ਵੀ ਦੇਖੋ, ਇੰਗਲਿਸ਼ ਮੀਡੀਅਮ ਦੀ ਪੜ੍ਹਾਈ ਵੀ ਮਤਲਬ ਜਿਹੜੇ
ਗਾਰਡਨ।
ਮਤਲਬ ਜਿਹੜੀ ਇੰਗਲਿਸ਼ ਦੀ ਪੜ੍ਹਾਈ ਵੀ ਆ, ਉਹ ਵੀ ਸਰਕਾਰੀ ਦੇ ਨਾਲ ਮੈਚ ਕਰਦੀ ਹੈ, ਹੈ ਨਾ। ਫਿਰ ਕੀ ਫਾਇਦਾ, ਹੈ ਨਾ, ਇੰਗਲਿਸ਼ ਦੇ ਵਿੱਚ ਨਾਲੇ ਇੰਨਾ ਮਤਲਬ ਪੈਸਾ ਖਰਾਬ ਕਰਨ ਦਾ ਇੰਗਲਿਸ਼ ਸਕੂਲਾਂ ਦੇ ਵਿੱਚ। ਨਾਲੇ ਇੱਥੇ ਜ਼ਿਆਦਾ ਪੜ੍ਹੇ ਲਿਖੇ ਟੀਚਰ ਨੇ, ਬਹੁਤ ਐਜੂਕੇਟ, ਇਹਨਾਂ ਦੀ ਡਿਗਰੀਆਂ ਕਰੀਆਂ ਹੋਈਆਂ ਨੇ ਜਿਹੜੇ ਸਰਕਾਰੀ ਸਕੂਲਾਂ 'ਚ ਟੀਚਰ ਪੜ੍ਹਾਉਂਦੇ ਨੇ, ਹੈ ਨਾ। ਜਿਹੜੇ ਮਤਲਬ ਅੰਗਰੇਜ਼ੀ 'ਚ ਹੁੰਦੇ ਨੇ ਪ੍ਰਾਈਵੇਟ ਸਕੂਲਾਂ 'ਚ, ਉਹ ਤਾਂ ਘੱਟ ਪੜ੍ਹੇ ਲਿਖੇ ਹੁੰਦੇ ਨੇ ਹਾਲੇ, ਕੋਈ ਉਹ ਜਿਹੜਾ ਜ਼ਿਆਦਾ ਪੜ੍ਹਿਆ ਲਿਖਿਆ ਹੋਊਗਾ, ਬਾਕੀ ਤਾਂ ਥੋੜ੍ਹੇ ਹੀ ਹੁੰਦੇ ਨੇ। ਇਹਨਾਂ ਕੋਲ ਬੜੀਆਂ ਡਿਗਰੀਆਂ ਹੁੰਦੀਆਂ ਨੇ ਹਾਈ ਸਕੂਲ ਵਾਲੇ, ਸੈਕੰਡਰੀ ਸਕੂਲ ਵਾਲਿਆਂ ਕੋਲ। ਤੇ ਬਹੁਤ ਵਧੀਆ ਪੜ੍ਹਾਈ ਕਰਾਉਂਦੇ ਨੇ, ਇੱਥੇ ਲਾਏ ਹੋਏ ਨੇ ਇਹ। ਬਹੁਤ ਵਧੀਆ, ਮਤਲਬ ਦੋਨੋਂ ਪੜ੍ਹਦੇ ਨੇ, ਵਧੀਆ ਪੜ੍ਹਦੇ ਆ। ਇੱਥੇ ਐ ਨਹੀਂ ਗਾ ਵੀ ਬੱਚੇ ਨੂੰ ਪਾਸ ਕਰ ਦੇਣਗੇ ਬਿਨਾਂ ਪੜ੍ਹੇ। ਜਿਹੜਾ ਬੱਚਾ ਪੜ੍ਹਦਾ ਨਾ, ਇੱਥੋਂ ਪਤਾ ਲੱਗਦਾ ਜਦੋਂ ਪਾਸ ਹੁੰਦੇ ਨੇ ਵੀ ਬੱਚਾ ਪੜ੍ਹਦਾ ਕਿ ਨਹੀਂ। ਜਿਹੜਾ ਪੜ੍ਹਦਾ ਉਹਨੂੰ ਪਾਸ ਕਰਦੇ ਨੇ, ਨਹੀਂ ਨਹੀਂ। ਇਹਨਾਂ ਨੂੰ ਨਹੀਂ ਐ ਹੁੰਦਾ ਹੈਗਾ ਵੀ ਸਾਡਾ ਰਿਜ਼ਲਟ ਖਰਾਬ ਹੁੰਦਾ।
ਇਹਦੇ ਇੱਕ ਨੰਬਰ ਆ ਪਾਸ ਕਰਤਾ ਐ ਹੋਏ ਨੇ। ਐ ਤਾਂ ਫੇਲ ਹੋਏ ਨੇ ਸਾਡੇ।
ਹਾਂ, ਹੋਰ ਫੇਲ ਕਰ ਦਿੰਦੇ ਨੇ ਸਰਕਾਰੀ ਸਕੂਲਾਂ ਦੇ। ਇਹਨਾਂ ਨੂੰ ਨਹੀਂ ਹੁੰਦਾ ਹੈਗਾ ਵੀ ਅਸੀਂ ਪਾਸ ਕਰਨਾ ਹੈ ਬੱਚਾ।
ਜਿਹੜਾ ਫੇਲ ਆ ਫੇਲ ਹੀ।
ਪ੍ਰਾਈਵੇਟ ਨੇ ਤਾਂ ਆਪਦਾ ਰਿਜ਼ਲਟ ਵਧੀਆ ਕਰਨਾ ਹੁੰਦਾ ਨਾ, ਉਹ ਤਾਂ ਚਾਹੇ ਬੱਚਾ ਪੜ੍ਹਦਾ ਚਾਹੇ ਨਹੀਂ, ਉਹ ਤਾਂ ਪਾਸ ਕਰੇ ਦਿੰਦੇ ਨੇ। ਮੈਂ ਕਈ ਦੇਖੇ ਨੇ ਜਿਹੜੇ ਅੰਗਰੇਜ਼ੀ ਚੋਂ ਹਟ ਕੇ ਨਾ, ਅੰਗਰੇਜ਼ੀ ਸਕੂਲਾਂ ਚੋਂ ਹਟ ਕੇ ਸਰਕਾਰੀ ਚ ਆਉਂਦੇ ਨੇ, ਫਿਰ ਇੱਧਰ ਆ ਕੇ ਫੇਲ ਹੋ ਜਾਂਦੇ ਨੇ। ਫਿਰ ਜਾਂ ਪੜ੍ਹਨਾ ਹੀ ਨਹੀਂ ਆਉਣਾ ਹੈਗਾ, ਫਿਰ ਫੇਲ ਹੋਣਾ ਹੀ ਉਹਨਾਂ ਨੇ।
ਇਹਦੇ ਕੋਲ ਜਾਣੇ ਹਨਾ।
ਲਓ ਜੀ, ਆਪਾਂ ਹੈਂ ਤੋੜ ਲਈਏ ਤੇ ਫਿਰ ਮਿਲਦੇ ਤੁਹਾਨੂੰ ਸਬਜ਼ੀ ਬਣਾਉਣ ਲੱਗੇ।
ਕੋਲ ਜਾਣੇ।
ਤੁਹਾਨੂੰ ਸਾਈਡ ਦਾ ਸਕੂਲ ਦਿਖਾਵਾਂ। ਉਹ ਉਹਦੇ ਸਾਹਮਣੇ ਜਿਹੜਾ ਉਹ ਸਾਹਮਣੇ ਬਿਲਡਿੰਗ ਦਿਖਦੀ ਹੈ ਚਿੱਟੀ ਸਾਰੀ, ਉਹ ਆ ਜਿਹੜੀ ਕੰਧ ਦਿਖਦੀ ਹੈ ਨਾ ਸਿਰੇ ਤੱਕ, ਸਿਰੇ ਤੱਕ ਸ਼ਾਇਦ ਹੀ ਸਕੂਲ ਆ ਇਹ। ਮਤਲਬ ਇਹ ਬੈਕ ਸਾਈਡ ਆ, ਫਰੰਟ ਉੱਧਰ ਆ। ਤੇ ਬਹੁਤ ਜ਼ਿਆਦਾ ਕਮਰੇ ਪੈ ਗਏ ਹੁਣ ਤਾਂ ਇੱਥੇ, ਬਹੁਤ ਬੜੀ ਬਿਲਡਿੰਗ ਆ।
12 ਕਲਾਸਾਂ 12।
ਹਾਂ, ਪਲੱਸ 2 ਤੱਕ ਹੈਗਾ। ਕੋਈ ਆਪਾਂ ਨੂੰ ਬਾਹਰ ਭੇਜਣ ਦੀ ਜਵਾਕ ਨੂੰ ਲੋੜ ਨਹੀਂ, ਬਸ ਇੱਥੇ ਪਲੱਸ 2 ਹੋ ਜਾਣੀ ਹੈ ਇਹਦੀ।
ਤੇ ਜਸਕਰਨ ਪਿੰਡ ਪੜ੍ਹਦਾ, ਉਹਦਾ ਸਕੂਲ ਪਿੰਡ 'ਚ ਆ, ਉਹ ਸਾਈਕਲ ਤੇ ਜਾਂਦਾ ਹੁੰਦਾ।
ਲਓ ਜੀ, ਇੱਥੇ ਲੱਗ ਗਏ ਸੀਗੇ ਆਪਾਂ ਸਬਜ਼ੀ ਨੂੰ ਤੜਕਾ ਲਾਉਣ ਤੇ ਤੋੜ ਕੇ ਲਿਆ ਕੇ ਨਾ, ਧੋ ਕੇ ਸਮਾਰ ਕੇ ਫਿਰ ਅਸੀਂ ਕੁੰਡੀ ਸੋਟੇ ਨਾਲ ਕੁੱਟ ਲਈ ਸੀਗੀ। ਵੈਸੇ ਤਾਂ ਇਹ ਚੀਰ ਕੇ ਵੀ ਬਣ ਜਾਂਦੀ ਆ, ਪਰ ਆਪਾਂ ਕੁੱਟ ਕੇ ਬਣਾਵਾਂਗੇ, ਵਧੀਆ ਲੱਗਦੀ ਆ ਕੁੱਟ ਕੇ ਬਣਾਈ ਹੋਈ। ਤੇ ਲਸਣ ਵਗੈਰਾ ਵੀ ਮੇਰਾ ਛਿੱਲਿਆ ਪਿਆ ਸੀਗਾ। ਵਿੱਚ ਥੋੜ੍ਹੇ ਜਿਹੇ ਆਪਾਂ ਆਲੂ ਪਾ ਲਾਂਗੇ, ਕਿਉਂਕਿ ਬੱਚਿਆਂ ਨੂੰ ਆਲੂ ਜ਼ਿਆਦਾ ਪਸੰਦ ਨੇ, ਫਿਰ ਉਹ ਆਲੂ ਕੱਢ ਕੇ ਖਾ ਲੈਂਦੇ ਹੁੰਦੇ ਨੇ। ਵੈਸੇ ਤਾਂ ਜੇ ਉੱਦਾਂ ਵੀ ਬਣਾਈਏ ਫਿਰ ਵੀ ਸਵਾਦ ਬਣਦੀ ਹੈ ਭੰਬੋਲ ਦੀ ਭੁਰਜੀ। ਤੇ ਹਰੀਆਂ ਭੂੰਕਾਂ ਨਾਲ ਆਪਾਂ ਨੇ ਪਿਆਜ਼ ਪਾਤਾ ਕੱਟ ਕੇ। ਤੇ ਬਾਕੀ ਜੀ ਹੁਣ ਇਹਨੂੰ ਭੁੰਨ ਲਾਂਗੇ ਸਮਾਰ ਕੇ, ਤੜਕਾ ਭੁੰਨ ਲਾਂਗੇ। ਤੇ ਇਹ ਭੁਰਜੀ ਨਾ ਦੇਖ ਲਓ ਹੈ ਨਾ, ਕਿੰਨੀ ਵਧੀਆ ਚੀਜ਼ ਆ, ਮਤਲਬ ਆਪਾਂ ਬਹੁਤ ਘੱਟ ਬਣਾਉਂਦੇ ਹਾਂ, ਪਰ ਬਣਾਉਣੀ ਚਾਹੀਦੀ ਆ ਇਹ। ਤੇ ਇਹਦੇ ਨਾਲ ਨਾ ਹੱਡ ਪੈਰ ਨਹੀਂ ਦੁਖਦੇ ਹੈਗੇ। ਵਿੱਚ ਹਰ ਕੋਈ, ਮਤਲਬ ਪਹਿਲੇ ਜਿਹੜੇ ਆਪਣੇ ਬਜ਼ੁਰਗ ਸੀਗੇ, ਉਹ ਮਤਲਬ ਹਫ਼ਤੇ ਵਿੱਚ ਬਾਅਦ ਬਣਾ ਕੇ ਖਾਂਦੇ ਜ਼ਰੂਰ ਸੀ, ਕਿਉਂਕਿ ਜੀ ਅਸੀਂ ਵੀ ਬਣਾਉਂਦੇ ਰਹੇ ਹਾਂ ਬਹੁਤ, ਉੱਥੇ ਪੇਕੇ ਘਰ ਬਹੁਤ ਬਣਾਉਂਦੇ ਸੀਗੇ ਅਸੀਂ। ਤੇ ਦੇਖ ਲਓ, ਇਹ ਆਪਣੇ ਆਪ ਹੋ ਜਾਂਦੀ ਆ, ਕੋਈ ਬੀਜਣ ਦੀ ਲੋੜ ਨਹੀਂ ਗੀ, ਕੋਈ ਕੁਛ ਕਰਨ ਦੀ ਲੋੜ ਨਹੀਂ ਗੀ, ਆਪਣੇ ਆਪ ਹੀ ਉੱਗ ਆਉਂਦੀ ਆ। ਹਰ ਇੱਕ ਜਗ੍ਹਾ ਹੁੰਦੀ ਆ, ਜਿੱਥੇ ਮਰਜ਼ੀ ਦੇਖ ਲਓ, ਅੱਜ ਕੱਲ੍ਹ ਭੰਬੋਲ ਬਹੁਤ ਜ਼ਿਆਦਾ ਹੁੰਦੀ ਆ ਤੇ ਫਾਇਦੇਮੰਦ ਆਪਣੇ ਲਈ ਇਹ। ਤੇ ਕੁਦਰਤ ਨੇ ਆਪਾਂ ਨੂੰ ਦੇਖ ਲਓ ਕਿੰਨੀਆਂ ਜੜੀਆਂ ਬੂਟੀਆਂ ਦਿੱਤੀਆਂ ਹੋਈਆਂ ਨੇ, ਜਿਹੜੀਆਂ ਆਪਣੇ ਆਪ ਉੱਗਦੀਆਂ ਬਿਨਾਂ ਕੋਈ ਰੇਹ ਸਪਰੇਅ ਤੋਂ, ਹੈ ਨਾ। ਆਪਾਂ ਇਹਨਾਂ ਦੀ ਵਰਤੋਂ ਨਹੀਂ ਕਰਦੇ ਹੈਗੇ ਤੇ ਇਹਨਾਂ ਦੇ ਨਾ ਹੀ ਆਪਾਂ ਨੂੰ ਫਾਇਦੇ ਪਤਾ ਏ, ਹੈ ਨਾ, ਵੀ ਕੀ ਫਾਇਦੇ ਹੁੰਦੇ ਨੇ, ਆਪਾਂ ਅਣਗੌਲਿਆ ਕਰ ਦਿੰਦੇ ਹਾਂ। ਪਰ ਜਿਹੜੀਆਂ ਇਹ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਆਪਣੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ ਤੇ ਇਹਨਾਂ ਨੂੰ ਖਾਣਾ ਚਾਹੀਦਾ। ਹਫ਼ਤੇ 'ਚ ਇੱਕ ਅੱਧੀ ਵਾਰ ਖਾ ਲਵੇ, ਇਹ ਨਹੀਂ ਗਾ ਵੀ ਜ਼ਰੂਰੀ ਨਹੀਂ ਗਾ ਵੀ ਹਰ ਰੋਜ਼, ਚਲੋ ਹੈ ਨਾ, ਕਦੇ ਕਦਾਈ, ਹਫ਼ਤੇ ਬਾਅਦ, 2 ਮਹੀਨੇ ਬਾਅਦ, ਮਹੀਨੇ ਬਾਅਦ, ਇੱਦਾਂ ਜਦੋਂ ਜੀਅ ਕਰੇ, ਹੈ ਨਾ, ਬਣਾ ਕੇ ਖਾਣੀਆਂ ਚਾਹੀਦੀਆਂ ਨੇ। ਤੇ ਨਾਲੇ ਇਹਨਾਂ ਨੂੰ ਬਣਨ ਨੂੰ ਟਾਈਮ ਨਹੀਂ ਲੱਗਦਾ ਹੈਗਾ ਕੋਈ, ਬਹੁਤ ਵਧੀਆ ਬਣਦੀ ਆ। ਤੇ ਲਓ ਜੀ, ਆਪਾਂ ਨੇ ਮਸਾਲਾ ਵਗੈਰਾ ਭੁੰਨ ਕੇ ਉਸ ਤੋਂ ਬਾਅਦ ਪਾਤੀ ਸੀਗੀ ਭੁਰਜੀ ਇਹ ਕੁੱਟੀ ਹੋਈ। ਬਾਕੀ ਜੀ ਹੈ ਨਾ, ਜਿਹੜੇ ਆਪਣੇ ਵੀਡੀਓ 'ਤੇ ਆਉਂਦੇ ਨੇ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ, ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਤੇ ਥੋੜ੍ਹਾ ਜਿਹਾ ਹੁਣ ਹਨੇਰਾ ਹੋਣ ਲੱਗ ਗਿਆ ਸੀਗਾ ਤੇ ਵੀਡੀਓ ਦੇ ਵਿੱਚ ਹਨੇਰਾ ਦਿਖਣ ਲੱਗ ਗਿਆ ਸੀ। ਤੇ ਤੁਹਾਨੂੰ ਪਤਾ ਹੀ ਆ, ਇਕੱਲੇ ਕੰਮ ਕਾਰ ਕਰਦੇ ਕਰਕੇ ਦੋਵੇਂ ਪਾਸੇ ਹੁੰਦੇ ਆ, ਕਦੇ ਪਸ਼ੂਆਂ ਦਾ, ਕਦੇ ਹੈ ਨਾ ਘਰ ਦਾ ਇੱਧਰ, ਤੇ ਫਿਰ ਲੇਟ ਹੋ ਜਾਈਦਾ। ਤੇ ਚਲੋ ਜੀ, ਇੱਦਾਂ ਵੀ ਸਬਜ਼ੀ ਬਣਨ ਤੋਂ ਬਾਅਦ ਜਦੇ ਨਾਲ ਦੀ ਨਾਲ ਰੋਟੀ ਪੱਕਣ ਲੱਗ ਜੂਗੀ ਤੇ ਬੱਚੇ ਇੱਥੇ ਹੀ ਸਾਰੇ ਨਾਲ ਦੀ ਨਾਲ ਖਾ ਲੈਣਗੇ ਤੇ ਗਰਮ ਗਰਮ ਨਾਲ ਦੀ ਨਾਲ ਖਾ ਲੈਂਦੇ ਹੁੰਦੇ ਨੇ। ਬਾਕੀ ਜੀ ਆਪਾਂ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।